ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜਾ ਆਪਣਾ ਨਾਟਕ ਹੈਗਾ ਜਿਨੁ ਸਚੁ ਪਲੈ ਹੋਇ, ਇਸ ਨਾਟਕ ਦੇ ਆਪਾਂ ਸ਼ਾਰਟ ਕੁਐਸਚਨ ਆਨਸਰ ਕਰਾਂਗੇ। ਤੇ ਇਸ ਦੇ ਸ਼ਾਰਟ ਕੁਐਸਚਨ ਆਨਸਰ ਰਜੇ ਤੁਹਾਨੂੰ ਆਉਣਗੇ ਜਿਹੜੇ ਕਿ ਅੱਠ ਅੱਠ ਦੇ ਵਿੱਚ ਤੁਸੀਂ ਪੰਜ ਕਰਨੇ ਹੋਣਗੇ। ਹਰ ਹੋਊਗਾ ਕੁਐਸਚਨ ਤੁਹਾਡਾ ਟੂ ਟੂ ਮਾਰਕਸ ਦਾ। ਹਾਂਜੀ, ਜਿਨੁ ਸਚੁ ਪਲੈ ਹੋਇ ਨਾਟਕ ਦਾ ਲੇਖਕ ਕੌਣ ਆ? ਤਾਂ ਗੁਰਦਿਆਲ ਸਿੰਘ ਫੁੱਲ ਹੈ। ਜਿਨੁ ਸਚੁ ਪਲੈ ਹੋਇ ਨਾਟਕ ਦਾ ਵਿਸ਼ਾ ਕੀ ਹੈ? ਤੇ ਹਾਂਜੀ, ਇਸ ਨਾਟਕ ਦਾ ਵਿਸ਼ਾ ਜਿਹੜੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ, ਉਸ ਸਮੇਂ ਦੀ ਜਿਹੜੀ ਜ਼ਬਰ ਜ਼ੁਲਮ ਹੈ, ਗਿਰਾਵਟ ਆ, ਅਨਿਆਏ ਭਰੀ ਸਮਾਜਿਕ, ਰਾਜਸੀ ਅਤੇ ਧਾਰਮਿਕ ਅਵਸਥਾ, ਉਹਦਾ ਵਰਣਨ ਕਰਨਾ ਅਤੇ ਨਾਲ ਦੀ ਨਾਲ ਹਨੇਰਿਆਂ ਨਾਲ ਭਰੀ ਜਿਹੜੀ ਤਤਕਾਲੀਨ ਅਵਸਥਾ, ਉਹਦੇ ਚੌਖਟ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਕਾਸ਼ਮਈ ਸ਼ਖਸੀਅਤ ਦਾ ਵਰਣਨ ਕਰਨਾ। ਅੱਗੇ ਹੈਗਾ, ਜਿਨੁ ਸਚੁ ਪਲੈ ਹੋਇ ਨਾਟਕ ਦਾ ਨਾਮ ਗੁਰਬਾਣੀ ਦੀ ਕਿਸ ਤੁਕ ਦੇ ਆਧਾਰ 'ਤੇ ਰੱਖਿਆ ਗਿਆ? ਹਾਂਜੀ, ਸੱਚ ਸਭਨਾ ਹੋਏ ਦਾਰੂ ਪਾਪ ਕਢੇ ਧੋਏ, ਨਾਨਕ ਵਖਾਣੇ ਬੇਨਤੀ ਜਿਨੁ ਸਚੁ ਪਲੈ ਹੋਇ। ਇਹ ਤੁਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ। ਅੱਗੇ ਹੈਗਾ ਫੋਰਥ ਕੁਐਸਚਨ, ਜਿਨੁ ਸਚੁ ਪਲੈ ਹੋਇ ਨਾਟਕ ਦਾ ਨਾਂ ਢੁਕਵਾਂ ਹੈ ਕਿਵੇਂ? ਹਾਂਜੀ, ਇਸ ਜਿਨੁ ਸਚੁ ਪਲੈ ਹੋਇ ਨਾਟਕ ਦੇ ਵਿੱਚ ਉਹਨਾਂ ਪਾਤਰਾਂ ਦੀਆਂ ਬੁਰੀਆਂ ਸ਼ਕਤੀਆਂ ਉੱਤੇ ਜਿੱਤ ਹੁੰਦੀ ਹੈ ਜਿਨ੍ਹਾਂ ਦੇ ਪੱਲੇ ਸੱਚ ਹੈ। ਮਤਲਬ ਕਿ ਉਹਨਾਂ ਦੀ ਜਿੱਤ ਹੁੰਦੀ ਹੈ ਜਿਨ੍ਹਾਂ ਦੇ ਸੱਚੇ ਸੱਚ ਪੱਲੇ ਦੇ ਵਿੱਚ ਸੱਚ ਹੁੰਦਾ ਬੁਰੀਆਂ ਸ਼ਕਤੀਆਂ ਦੇ ਵਿਰੋਧ ਦੇ ਵਿੱਚ। ਇਸ ਤਰ੍ਹਾਂ ਇਸ ਦੇ ਉਦੇਸ਼ ਦੇ ਆਧਾਰ 'ਤੇ ਰੱਖੇ ਇਸ ਨਾਟਕ ਦਾ ਨਾਂ ਹੈ ਢੁਕਵਾਂ ਅਤੇ ਫੱਬਵਾਂ। ਅੱਗੇ ਹੈਗਾ, ਜਿਨੁ ਸਚੁ ਪਲੈ ਹੋਇ ਨਾਟਕ ਦਾ ਮਹੱਤਵ ਜਾਂ ਉਦੇਸ਼ ਆਸ਼ਾ ਲਿਖਣਾ। ਹਾਂਜੀ ਹਾਂਜੀ ਜਿਨੁ ਸਚੁ ਪਲੈ ਹੋਇ ਨਾਟਕ ਦਾ ਮਹੱਤਵ, ਉਦੇਸ਼ ਜਾਂ ਆਸ਼ਾ ਕੀ ਹੈ? ਹਾਂਜੀ, ਜਾਂ ਨਾਟਕ ਦੇ ਵਿੱਚੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਨਾਟਕ ਦਾ ਉਦੇਸ਼ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਨ ਸ਼ਖਸੀਅਤ ਨੂੰ ਉਹਨਾਂ ਦੇ ਜ਼ਬਰ ਜ਼ੁਲਮ ਅਤੇ ਪਖੰਡ ਭਰੇ ਸਮਕਾਲੀ ਜੀਵਨ ਦੇ ਪਿਛੋਕੜ ਦੇ ਵਿੱਚ ਉਜਾਗਰ ਕਰਨਾ। ਮਤਲਬ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਨੂੰ ਉਸ ਸਮੇਂ ਦਾ ਜਿਹੜਾ ਜ਼ਬਰ ਜ਼ੁਲਮ ਹੈ ਜਾਂ ਪਖੰਡ ਭਰਿਆ ਸਮਕਾਲੀ ਜੀਵਨ ਸੀ, ਉਹਦੇ ਪਿਛੋਕੜ ਦੇ ਵਿੱਚ ਗੁਰੂ ਜੀ ਦੀ ਸ਼ਖਸੀਅਤ ਨੂੰ ਉਜਾਗਰ ਕਰਨਾ ਅਤੇ ਸਾਨੂੰ ਉਹਨਾਂ ਦੇ ਉਪਦੇਸ਼ਾਂ 'ਤੇ ਚੱਲਣ ਦੀ ਸਿੱਖਿਆ ਦੇਣਾ। ਅੱਗੇ ਹੈਗਾ, ਵਿਸ਼ਾਲ ਕਾਲੇ ਪਿਛੋਕੜ ਵਿੱਚੋਂ ਉੱਠਣ ਵਾਲੀ ਜੋਤ ਨੂੰ ਕੌਣ ਕੌਣ ਕਿਸ ਤਰ੍ਹਾਂ ਬੁਝਾਉਣ ਦਾ ਯਤਨ ਕਰਦੇ ਨੇ? ਵਿਸ਼ਾਲ ਕਾਲੇ ਪਿਛੋਕੜ ਵਿੱਚੋਂ ਉੱਭਰਦੀ ਜੋਤ ਨੂੰ ਇੱਕ ਭੈਭੀਤ ਚਿਹਰਾ ਫੂਕ ਨਾਲ, ਇੱਕ ਰਿਸ਼ੀ ਵੱਡੇ ਗ੍ਰੰਥ ਨਾਲ, ਜੋਗੀ ਚੀਪੀ ਨਾਲ ਅਤੇ ਹਾਕਮ ਤਲਵਾਰ ਨਾਲ ਬੁਝਾਉਣ ਦਾ ਯਤਨ ਕਰਦਾ, ਪਰੰਤੂ ਆਦਿ ਸੱਚ ਜੁਗਾਦਿ ਸੱਚ ਦੀ ਧੁਨੀ ਉੱਠਣ ਨਾਲ ਸਭ ਹਾਰ ਜਾਂਦੇ ਨੇ। ਅੱਗੇ ਹੈਗਾ, ਜਦੋਂ ਸੂਰਜ ਗ੍ਰਹਿਣ ਲੱਗਦਾ ਤਾਂ ਧਨ ਦੇਈ ਕੀ ਕਰਦੀ ਆ? ਹਾਂਜੀ, ਧਨ ਦੇਈ ਸੂਰਜ ਗ੍ਰਹਿਣ ਨੂੰ ਪਾਣੀ ਦੀ ਭਰੀ ਕੜਾਹੀ ਵਿੱਚ ਦੇਖਦੀ ਹੈ ਅਤੇ ਪੌਣੇ ਤੋਂ ਵੱਧ ਸੂਰਜ ਨੂੰ ਗ੍ਰਹਿਣ ਲੱਗਾ ਦੇਖ ਕੇ ਸਮਝਦੀ ਹੈ ਕਿ ਸੂਰਜ ਨੂੰ ਰਾਹੂ ਕੇਤੂ ਨੇ ਘੇਰ ਲਿਆ, ਕਿਉਂਕਿ ਉਸਨੇ ਉਹਨਾਂ ਦਾ ਕਰਜ਼ਾ ਦੇਣਾ ਸੀ।
ਠੀਕ ਹੈ, ਮਤਲਬ ਕਿ ਪਾਣੀ ਦੀ ਜਿਹੜੀ ਕੜਾਹੀ ਕੜਾਹੀ ਭਰੀ ਹੋਈ ਸੀ, ਉਹਦੇ ਵਿੱਚ ਦੇਖਦੀ ਆ ਤਾਂ ਅੱ ਪੌਣੇ ਤੋਂ ਵੱਧ ਸੂਰਜ ਨੂੰ ਗ੍ਰਹਿਣ ਲੱਗਿਆ ਵਾ ਦੇਖ ਕੇ ਸਮਝਦੀ ਕਿ ਸੂਰਜ ਨੂੰ ਕਿਹਨੇ ਘੇਰ ਲਿਆ? ਰਾਹੂ ਕੇਤੂ ਨੇ ਘੇਰ ਲਿਆ, ਕਿਉਂਕਿ ਉਹਨੇ ਉਹਨਾਂ ਦਾ ਕਰਜ਼ਾ ਦੇਣਾ ਸੀ। ਅੱਗੇ ਹੈਗਾ, ਸੂਰਜ ਗ੍ਰਹਿਣ ਸਮੇਂ ਮੁਨਾਦੀ ਵਾਲਾ ਕੀ ਚੇਤਾਵਨੀ ਦਿੰਦਾ? ਮੁਨਾਦੀ ਵਾਲਾ ਲੋਕਾਂ ਨੂੰ ਕਹਿੰਦਾ ਕਿ ਸੂਰਜ ਗ੍ਰਹਿਣ ਲੱਗਿਆ ਹੋਣ ਕਰਕੇ ਕੋਈ ਚੁੱਲ੍ਹਾ ਚੁੱਲ੍ਹੇ ਅੱਗ ਨਾ ਬਾਲੇ, ਨਾ ਕੋਈ ਰੋਟੀ ਪਕਾਵੇ ਅਤੇ ਨਾ ਕੀ ਖਾਵੇ, ਸਾਰੇ ਹੀ ਪੂਜਾ ਕਰਨ ਅਤੇ ਦਾਨ ਦੇਣ। ਅੱਗੇ ਹੈਗਾ ਕੁਐਸਚਨ, ਹਾਂਜੀ, ਜਿਹੜੇ ਜਿਹੜੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਣ, ਉਹਨਾਂ ਨੂੰ ਜ਼ਰੂਰ ਯਾਦ ਕਰ ਲੈਣਾ। ਅਮਰ ਨੇ ਧਨਦੇਈ ਨੂੰ ਗੁਰੂ ਨਾਨਕ ਦੇਵ ਜੀ ਦੇ ਬਾਰੇ ਕੀ ਦੱਸਿਆ? ਅਮਰ ਨੇ ਧਨਦੇਈ ਨੂੰ ਦੱਸਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਭੁੱਖ ਲਹਿੰਦੀ ਹੈ ਅਤੇ ਉਹਨਾਂ ਨੇ ਦੂਰ ਦੂਰ ਤੱਕ ਯਾਤਰਾ ਕਰਕੇ ਭੇਖ 'ਤੇ ਜਿਹੜਾ ਪਖੰਡ ਹੈ, ਜ਼ਬਰ ਜ਼ੁਲਮ ਸੀ, ਉਹਦਾ ਨਿਡਰਤਾ ਦੇ ਨਾਲ ਖੰਡਨ ਕੀਤਾ, ਵਿਰੋਧ ਕੀਤਾ ਅਤੇ ਉਹ ਸਭ ਨੂੰ ਇੱਕ ਬੰਦੇ, ਇੱਕ ਰੱਬ ਦੇ ਬੰਦੇ ਸਮਝਣ ਅਤੇ ਬਰਾਬਰੀ ਦਾ ਉਪਦੇਸ਼ ਦਿੰਦੇ ਨੇ। ਅੱਗੇ ਹੈਗਾ ਕੁਐਸਚਨ ਨੰਬਰ ਦਸ, ਅਮਰ ਮਾਂ ਨਾਲ ਲੜ ਕੇ ਘਰੋਂ ਕਿਉਂ ਗਿਆ ਸੀ? ਕਿਉਂਕਿ ਉਸਦੀ ਮਾਂ ਹਰੋ ਵਹਿਮਾਂ ਨਾਲ ਭਰੀ ਹੋਈ ਸੀ ਅਤੇ ਪਰ ਅਮਰ ਵਹਿਮ ਭਰਮਾਂ ਨੂੰ ਨਹੀਂ ਸੀ ਮੰਨਦਾ। ਹਰੋ ਨੇ ਉਸਨੂੰ ਕਿਹਾ ਸੀ ਕਿ ਜੇਕਰ ਉਸਨੇ ਜਠੇਰੀ ਮੱਥਾ ਨਹੀਂ ਟੇਕਣਾ ਤਾਂ ਉਸਦਾ ਕਿਰਾਇਆ ਤਵੀਤ ਨਹੀਂ ਪਾਉਣਾ ਤਾਂ ਉਹ ਘਰੋਂ ਚਲਾ ਘਰੋਂ ਚਲਾ ਜਾਵੇ। ਅੱਗੇ ਹੈਗਾ, ਅਮਰ ਨੂੰ ਧਨਦੇਈ ਦੇ ਘਰ ਦੇਖ ਕੇ ਹਰੋ ਕਿਸ ਤਰ੍ਹਾਂ ਪੇਸ਼ ਆਉਂਦੀ ਆ? ਹਰੋ ਅਮਰੋ ਅਮਰ ਨੂੰ ਵਹਿਮਾਂ ਭਰਮਾਂ ਦੀ ਪਰਵਾਹ ਨਾ ਕਰਦੇ ਦੇਖ ਕੇ ਧਨਦੇਈ 'ਤੇ ਦੋਸ਼ ਲਾਉਂਦੀ ਆ ਕਿ ਉਹ ਉਸ ਨੂੰ ਪੁੱਠੀਆਂ ਮੱਤਾਂ ਸਿਖਾਉਂਦੀ ਆ ਅਤੇ ਅਮਰ ਹਰੋ ਨੂੰ ਧਨਦੇਈ ਨਾਲ ਲੜਨੋਂ ਰੋਕਦਾ, ਪਰ ਉਹ ਨਹੀਂ ਟਲਦੀ। ਅੱਗੇ ਕੁਐਸਚਨ ਨੰਬਰ ਬਾਰਾਂ, ਭਗਵਾਨ ਰਾਹੀਆ ਅਤੇ ਲੋਕਾਂ ਪਾਸੋਂ ਗੁਰੂ ਜੀ ਬਾਰੇ ਕੀ ਕੁਝ ਸੁਣ ਕੇ ਆਉਂਦਾ? ਭਗਵਾਨ ਧਨਦੇਈ ਨੂੰ ਦੱਸਦਾ ਕਿ ਉਸਨੇ ਲੋਕਾਂ ਤੋਂ ਸੁਣਿਆ ਕਿ ਗੁਰੂ ਜੀ ਧਾਰਮਿਕ ਚੌਧਰੇ ਨੂੰ ਖਰੀਆਂ ਖਰੀਆਂ ਸੁਣਾਉਂਦੇ ਨੇ ਅਤੇ ਉਹ ਗੁਰੂ ਜੀ ਦੁਆਰਾ ਮੱਕਾ ਫੇਰਨ ਅਤੇ ਖੂਨੀ ਜਾਨਵਰਾਂ ਦੇ ਭਾਰੂ ਹੋਣ ਦੀਆਂ ਕਰਾਮਾਤੀ ਘਟਨਾਵਾਂ ਸੁਣਨ ਦਾ ਜ਼ਿਕਰ ਕਰਦਾ। ਅੱਗੇ ਹੈਗਾ, ਅਮਰ ਨੂੰ ਨੰਬਰਦਾਰ ਨੇ ਕਿਉਂ ਬੁਲਾਇਆ ਸੀ? ਹਾਂਜੀ, ਅਮਰ ਨੰਬਰਦਾਰ ਨੂੰ ਪਤਾ ਲੱਗਿਆ ਸੀ ਕਿ ਅਮਰ ਕਰਤਾਰਪੁਰੀਏ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਚੇਲਾ ਬਣ ਗਿਆ ਅਤੇ ਉਹ ਨਹੀਂ ਸੀ ਚਾਹੁੰਦਾ ਕਿ ਪਿੰਡ ਦੇ ਵਿੱਚ ਕੋਈ ਹਿੰਦੂ ਧਰਮ ਦੀ ਨਿਖੇਧੀ ਕਰੇ। ਠੀਕ ਹੈ, ਨੰਬਰਦਾਰ ਨੂੰ ਜਦੋਂ ਪਤਾ ਲੱਗਦਾ ਤਾਂ ਫਿਰ ਗੁਰੂ ਨਾਨਕ ਦੇਵ ਜੀ ਦੇ ਨਤਮਸਤਕਤਾ ਭਰੇ ਮੱਤ ਨੂੰ ਚਲਾਵੇ ਅਤੇ ਉਹ ਚੌਂਕੀਦਾਰ ਨੂੰ ਭਗਵਾਨ ਦੇ ਘਰ ਅਮਰ ਨੂੰ ਲੱਭਣ ਲਈ ਭੇਜਦਾ। ਮਤਲਬ ਕਿ ਨੰਬਰਦਾਰ ਨੂੰ ਐਂ ਲੱਗਦਾ ਵੀ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜੇ ਕਿ ਸ਼ਰਧਾਲੂ ਬਣ ਗਿਆ, ਤਾਂ ਉਹ ਇਹਦੇ ਨਾਲ ਕਿਤੇ ਹਿੰਦੂ ਧਰਮ ਦੀ ਨਿਖੇਧੀ ਨਾ ਹੋਵੇ, ਤਾਂ ਕਰਕੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਕਿ ਸ਼ਰਧਾਲੂ ਅਮਰ ਨੂੰ ਘਰੇ ਬੁਲਾਉਂਦਾ, ਲੱਭਣ ਲਈ ਭੇਜਦਾ। ਅਗਲਾ ਹੈਗਾ ਕੁਐਸਚਨ, ਦੁਆਲੇ ਡਰਾਉਣੇ ਰੁੱਖ ਪਰ ਰੁੱਖ ਹਰੇ ਭਰੇ ਵਾਲੇ ਗੀਤ ਨੂੰ ਸੁਣ ਕੇ ਰੂਪ ਤੇ ਬਸੰਤ ਕੀ ਸੋਚਦੇ ਨੇ? ਹਾਂਜੀ, ਗੀਤ ਦੇ ਵਿੱਚ ਦੋਵੇਂ ਜਣੇ ਆਪਣੇ ਨਾਂ ਦਾ ਜ਼ਿਕਰ ਸੁਣ ਕੇ ਸੋਚਦੇ ਨੇ ਕਿ ਕਿੱਸੇ ਵਾਲੇ ਰੂਪ ਬਸੰਤ ਤਾਂ ਤੋਤਾ ਮੈਨਾ ਨੂੰ ਖਾ ਕੇ ਰਾਜੇ ਬਣ ਗਏ ਸੀ, ਪਰ ਉਹਨਾਂ ਨੂੰ ਅਜਿਹੀ ਕਿਸਮਤ ਦੀ ਪ੍ਰਾਪਤੀ ਲਈ ਕਿਸੇ ਤੋਂ ਆਪਣੇ ਕਰਮਾਂ ਦਾ ਇਲਾਜ ਕਰਾਉਣਾ ਚਾਹੀਦਾ। ਅੱਗੇ ਹੈਗਾ ਕੁਐਸਚਨ ਨੰਬਰ ਪੰਦਰਾਂ, ਜਦੋਂ ਰੂਪ ਤੇ ਬਸੰਤ ਮੰਦਰ ਵਿੱਚ ਮੱਥਾ ਟੇਕਣ ਜਾਂਦੇ ਟੇਕਣ ਦਾ ਯਤਨ ਕਰਦੇ ਨੇ, ਤਾਂ ਪੁਜਾਰੀ ਉਹਨਾਂ ਨਾਲ ਕਿਸ ਤਰ੍ਹਾਂ ਪੇਸ਼ ਆਉਂਦਾ? ਹਾਂਜੀ, ਪੁਜਾਰੀ ਰੂਪ ਤੇ ਬਸੰਤ ਨੂੰ ਬਿਨਾਂ ਕੁਛ ਚੜ੍ਹਾਵੇ ਦੇਵੀ ਅੱਗੇ ਮੱਥਾ ਨਹੀਂ ਟੇਕਣ ਦਿੰਦਾ। ਫਿਰ ਜਦੋਂ ਉਸਨੂੰ ਪਤਾ ਲੱਗਦਾ ਕਿ ਉਹ ਅਛੂਤ ਨੇ, ਤਾਂ ਉਹਨਾਂ ਨੂੰ ਧੱਕੇ ਮਾਰ ਕੇ ਪਿੱਛੇ ਹਟਾ ਦਿੰਦਾ। ਅਗਲਾ ਹੈਗਾ, ਸਿਪਾਹੀ ਦੇ ਮੰਦਰ ਵਿੱਚ ਮੱਥਾ ਟੇਕਣ ਦੀ ਘਟਨਾ ਦਾ ਵਰਣਨ ਕਰਨਾ। ਹਾਂਜੀ, ਸਿਪਾਹੀ ਦੀ ਆਕੜ ਤੇ ਰੋਹਬ ਤੋਂ ਡਰਦਾ ਪੁਜਾਰੀ ਉਸਨੂੰ ਦੇਵੀ ਅੱਗੇ ਅੱਗੇ ਚੜ੍ਹਾਉਣ ਲਈ ਇੱਕ ਹਾਰ ਮੁਫਤ ਦਿੰਦਾ। ਸਿਪਾਹੀ ਮੱਥਾ ਟੇਕਣ ਮਗਰੋਂ ਪੁਜਾਰੀ ਨੂੰ ਕਹਿੰਦਾ ਕਿ ਮੁਰਾਦ ਪੂਰੀ ਹੋਣ 'ਤੇ ਉਸਦੀ ਮੁੱਠੀ ਗਰਮ ਕਰੂਗਾ। ਅਗਲਾ ਹੈਗਾ ਕੁਐਸਚਨ ਨੰਬਰ ਸਤਾਰਾਂ, ਅਮਰ ਤੇ ਪੁਜਾਰੀ ਦੇ ਵਿਚਕਾਰ ਰੂਪ ਤੇ ਬਸੰਤ ਬਾਰੇ ਕੀ ਝਗੜਾ ਹੋਇਆ? ਅਮਰ ਰੂਪ ਤੇ ਬਸੰਤ ਨੂੰ ਜਨਤਾ ਦੇ ਰੂਪ ਤੇ ਬਸੰਤ ਦੱਸਦਾ। ਅਮਰ ਰੂਪ ਤੇ ਬਸੰਤ ਨੂੰ, ਮਤਲਬ ਕਿ ਜਨਤਾ ਨੂੰ ਸੰਬੋਧਨ ਸੰਬੋ ਜਨਤਾ ਨੂੰ ਇੱਕ ਸਿੰਬਲ ਦੇ ਤੌਰ 'ਤੇ ਲੈ ਕੇ ਬਸੰਤ ਨੂੰ ਦੱਸਦਾ ਕਿ ਪੁਜਾਰੀ ਉਹਨਾਂ ਦੀ ਇਹਨਾਂ ਗੱਲਾਂ ਤੋਂ ਖਿਝਦਾ, ਪਰ ਅਮਰ ਕਹਿੰਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਅਨੁਸਾਰ ਸਭ ਇੱਕੋ ਰੱਬ ਦੇ ਬੰਦੇ ਨੇ। ਪੁਜਾਰੀ ਗੁਰੂ ਜੀ ਨੂੰ ਕੁਰਾਹੀਆ ਸਮਝਦਾ ਹੋਇਆ ਅਮਰ ਨੂੰ ਬੁਰਾ ਬੁਰਾ ਭਲਾ ਕਹਿੰਦਾ। ਅਗਲਾ ਹੈਗਾ ਕੁਐਸਚਨ ਨੰਬਰ ਅਠਾਰਾਂ, ਪੁਜਾਰੀ ਹਰੋ ਨੂੰ ਕਿਸ ਤਰ੍ਹਾਂ ਹੌਸਲਾ ਦਿੰਦਾ? ਹਾਂਜੀ, ਹਰੋ ਆਪਣੇ ਪੁੱਤਰ ਅਮਰ ਨੂੰ ਕੁਰਾਹੇ ਪਿਆ ਸਮਝ ਕੇ ਦੁਖੀ ਹੁੰਦੀ ਆ। ਮਤਲਬ ਕਿ ਹਰੋ ਆ ਜਿਹੜੀ, ਉਹ ਆਪਣੇ ਬੇਟੇ ਅਮਰ ਨੂੰ, ਉਹਨੂੰ ਐਂ ਲੱਗਦਾ ਕਿ ਇਹ ਕੁਰਾਹੇ ਪੈ ਗਿਆ। ਪੁਜਾਰੀ ਉਹਨੂੰ ਕਹਿੰਦਾ ਕਿ ਪੰਡਤ ਜੀ ਪਾਠ ਪੂਜਾ ਨਾਲ ਉਸਦੇ ਪੁੱਤਰ ਨੂੰ ਸਿੱਧੇ ਰਸਤੇ ਲੈ ਕੇ ਆਉਣਗੇ। ਉਹ ਹਰੋ ਨੂੰ ਕਹਿੰਦਾ ਕਿ ਦੇਵੀ ਸਾਡਾ ਦੋਹਾਂ ਦਾ ਬੇੜਾ ਪਾਰ ਕਰੂਗੀ। ਅਗਲਾ ਹੈਗਾ ਕੁਐਸਚਨ ਨੰਬਰ ਨਾਈਨਟੀਨ। ਹਾਂਜੀ, ਰੂਪ ਤੇ ਬਸੰਤ ਹਰੋ ਪਾਸੋਂ ਪਾਣੀ ਪੀਣ ਦੀ ਘਟਨਾ ਦੱਸਣੀ ਆ। ਹਰੋ ਅਛੂਤ ਰੂਪ ਤੇ ਬਸੰਤ ਨੂੰ ਖੂਹ ਤੋਂ ਪਾਣੀ ਨਹੀਂ ਪਿਲਾਉਣਾ ਚਾਹੁੰਦੀ। ਜਦੋਂ ਆਪ ਖੂਹ ਵਿੱਚ ਪਾਣੀ ਕੱਢਣ ਦਾ ਯਤਨ ਕਰਦੇ ਆ ਰੂਪ ਤੋਂ ਹਰੋ ਦਾ ਘੜਾ ਭਿੱਟਿਆ ਜਾਂਦਾ, ਤਾਂ ਉਹਨਾਂ ਨੂੰ ਗਾਲਾਂ ਕੱਢਦੀ ਹੋਈ ਇਵਜ਼ਾਨੇ ਵਜੋਂ ਬਸੰਤ ਦੀ ਪੱਗ ਲਾਹ ਦਿੰਦੀ ਆ। ਅਗਲਾ ਹੈਗਾ ਸਿਪਾਹੀ ਸਿਪਾਹੀ ਦੇ ਹਰੋ ਪਾਸੋਂ ਪਾਣੀ ਪੀਣ ਦੀ ਘਟਨਾ। ਹਾਂਜੀ, ਸਿਪਾਹੀ ਨੂੰ ਪਾਣੀ ਪਿਲਾਉਂਦੇ ਹਰੋਂ ਤੇ ਉਸਦੇ ਕੱਪੜਿਆਂ ਦੇ ਛਿੱਟੇ ਪੈ ਜਾਂਦੇ ਨੇ ਤੇ ਉਹ ਗਾਲਾਂ ਕੱਢਦਾ ਹੈ। ਹਰੋਂ ਨੂੰ ਧੱਕਾ ਦੇਣ ਦਾ ਯਤਨ ਕਰਦੇ ਸਿਪਾਹੀ ਤੋਂ ਉਸਦਾ ਘੜਾ ਟੁੱਟ ਜਾਂਦਾ। ਹਰੋ ਦੇ ਇਤਰਾਜ਼ ਕਰਨ ਤੇ ਉਸ ਨੂੰ ਹੋਰ ਵੀ ਬੁਰਾ ਭਲਾ ਕਹਿੰਦਾ। ਅਗਲਾ ਕੁਐਸਚਨ ਨੰਬਰ ਇੱਕੀ, ਪੁਜਾਰੀ, ਪੰਡਤ ਤੇ ਕਾਜੀ ਕਿਸ ਗੱਲ ਤੋਂ ਔਖੇ ਨੇ ਤੇ ਉਹ ਗੁਰੂ ਜੀ ਦੇ ਵਿਰੁੱਧ ਕੀ ਕਰਨਾ ਚਾਹੁੰਦੇ ਨੇ? ਪੁਜਾਰੀ ਪੰਡਤ ਤੇ ਕਾਜੀ ਦੁਆਰਾ ਧਾਰਮਿਕ ਪਖੰਡਾਂ ਦਾ ਖੰਡਨ ਕਰਨ, ਮਨੁੱਖੀ ਬਰਾਬਰੀ ਦਾ ਪ੍ਰਚਾਰ ਕਰਨ ਤੋਂ ਔਖੇ ਨੇ ਤੇ ਉਹ ਗੁਰੂ ਜੀ ਵਿਰੁੱਧ ਸਰਕਾਰ ਤੋਂ ਮਦਦ ਵੀ ਲੈਣੀ ਚਾਹੁੰਦੇ ਨੇ, ਪਰ ਗੁਰੂ ਜੀ ਨੂੰ ਸਿੱਧਾ ਹੱਥੋਂ ਪਾਉਣੋਂ ਡਰਦੇ ਨੇ, ਸਿੱਧਾ ਹੱਥ ਪਾਉਣੋਂ ਡਰਦੇ ਨੇ। ਅੱਗੇ ਕੁਐਸਚਨ ਨੰਬਰ ਟਵੰਟੀ ਟੂ ਆ, ਅਲਾਉਦੀਨ ਨੇ ਕਾਜੀ ਨੂੰ ਆ ਕੇ ਕੀ ਰਿਪੋਰਟ ਦਿੱਤੀ ਹੈ? ਅਲਾਉਦੀਨ ਕਾਜੀ ਨੂੰ ਕਹਿੰਦਾ ਕਿ ਕਰਤਾਰਪੁਰ ਸਵਰਗ ਦਾ ਨਮੂਨਾ ਬਣ ਗਿਆ ਤੇ ਉੱਥੇ ਸਭ ਨੂੰ ਇੱਕੋ ਰੱਬ ਦੇ ਪੁੱਤਰ ਸਮਝਿਆ ਜਾਂਦਾ। ਉੱਥੇ ਹੀ ਉੱਥੋਂ ਹੀ ਜ਼ਿੰਦਗੀ ਦੇਖ ਕੇ ਉਹ ਆਪ ਗੁਰੂ ਜੀ ਦਾ ਮੁਰਾ ਮੁਰੀਦ ਬਣਨਾ ਚਾਹੁੰਦਾ। ਅੱਗੇ ਕੁਐਸਚਨ ਨੰਬਰ ਟਵੰਟੀ ਥ੍ਰੀ, ਦੂਜੇ ਐਕਟ ਦੀ ਪਹਿਲੀ ਝਾਕੀ ਸ਼ੁਰੂ ਹੋਣ ਸਮੇਂ ਸਟੇਜ ਉੱਪਰ ਕੀ ਦਿਖਾਈ ਦਿੰਦਾ?
ਹਾਂਜੀ, ਇਸ ਸਮੇਂ ਸਟੇਜ ਦੇ ਖੱਬੇ ਪਾਸੇ ਬੂਹੇ ਨੇੜੇ ਪੀੜ੍ਹੀ ਉੱਤੇ ਬੈਠੇ, ਪੀੜ੍ਹੀ ਉੱਤੇ ਦੁੱਧ ਦਾ ਕਾੜਨਾ ਬੰਨ੍ਹਿਆ ਹੋਇਆ, ਨਾਲ ਹੀ ਚਾਟੀ ਤੇ ਮਧਾਣੀ ਤੇ ਹੋਰ ਸਮਾਨ ਹੈ। ਕੋਲ ਹੀ ਪੀੜ੍ਹੀ ਪਈ ਹੈ ਤੇ ਧਨ ਦੇਈ ਮੁੱਢੇ ਅਟੇਰਦੀ ਆ। ਅੱਗੇ ਹੈਗਾ ਕੁਐਸਚਨ ਨੰਬਰ ਚੌਵੀ, ਚੌਵੀਵਾਂ ਕੁਐਸਚਨ, ਭਗਵਾਨ ਧਨ ਦੇਈ ਨੂੰ ਆ ਕੇ ਕੀ ਦੱਸਦਾ? ਭਗਵਾਨ ਦੱਸਦਾ ਕਿ ਕੱਲ੍ਹ ਦਾਇਰੇ ਠਹਿਰੇ ਹੋਏ ਈਸਾਈਆਂ ਵਿੱਚ ਇੱਕ ਨੂੰ ਕਿਸੇ ਨੇ ਕਤਲ ਕਰ ਦਿੱਤਾ ਤੇ ਉਸ ਨੂੰ ਉਸ ਕਤਲ ਦੀ ਗਵਾਹੀ ਦੇਣ ਲਈ ਕਿਹਾ ਜਾ ਰਿਹਾ, ਪਰ ਉਹ ਝੂਠ ਨਹੀਂ ਬੋਲ ਸਕਦਾ ਤੇ ਅਜੇ ਉਹ ਮਿੰਨਤ ਤਰਲਾ ਕਰਕੇ ਬਚ ਕੇ ਆਇਆ ਹੈ। ਅਗਲਾ ਹੈਗਾ ਕੁਐਸਚਨ ਨੰਬਰ ਪੱਚੀ, ਧਨ ਦੇਈ ਤੇ ਭਗਵਾਨ ਕੀ ਫੈਸਲਾ ਕਰਦੇ ਨੇ? ਧਨ ਦੇਈ ਤੇ ਭਗਵਾਨ ਜਦੋਂ ਇਹ ਦੇਖਦੇ ਨੇ ਕਿ ਚਾਰੇ ਪਾਸੇ ਜ਼ੁਲਮ ਪ੍ਰਧਾਨ ਆ, ਤਾਂ ਉਹ ਸਮਝਦੇ ਨੇ ਕਿ ਉਹ ਉਹਨਾਂ ਦਾ ਹੀ ਕਸੂਰ ਹੈ। ਜਦੋਂ ਉਹ ਜ਼ੁਲਮ ਵਿਰੁੱਧ ਲੜ ਨਹੀਂ ਸਕਦੇ, ਇਸ ਸਥਿਤੀ ਵਿੱਚ ਉਹ ਗੁਰੂ ਜੀ ਕੋਲ ਜਾਣ ਦਾ ਫੈਸਲਾ ਕਰਦੇ ਨੇ। ਅੱਗੇ ਹੈਗਾ ਕੁਐਸਚਨ ਨੰਬਰ ਛੱਬੀ, ਭਗਵਾਨ ਚੌਂਕੀਦਾਰ ਦੁਆਰਾ ਭਗਵਾਨ ਦੇ ਘਰੋਂ ਦੁੱਧ ਦਾ ਕਾੜਨਾ ਚੁੱਕ ਕੇ ਲੈ ਕੇ ਜਾਣ ਦੀ ਘਟਨਾ। ਹਾਂਜੀ, ਚੌਂਕੀਦਾਰ ਭਗਵਾਨ ਦੇ ਘਰੋਂ ਕੋਤਵਾਲੀ ਲਈ ਗੁੱਧ ਦੁੱਧ ਲੈਣ ਆਉਂਦਾ ਕੋਤਵਾਲੀ ਲਈ। ਧਨ ਦੇਈ ਕਹਿੰਦੇ ਕਿ ਅੱਜ ਸਾਡੀ ਮੱਝ ਨਹੀਂ ਮਿਲੀ, ਚੌਂਕੀਦਾਰ ਆਪ ਹੀ ਉਹਨਾਂ ਦਾ ਕਾੜਨਾ ਚੁੱਕ ਕੇ ਲੈ ਜਾਂਦਾ। ਸਤਾਈ, ਗੌਂਸ ਹਰੋ ਨੂੰ ਉਸਦੇ ਪੁੱਤਰ ਬਾਰੇ ਕੀ ਦੱਸਦਾ? ਹਾਂਜੀ, ਦੱਸਦਾ ਕਿ ਉਸਦਾ ਪੁੱਤਰ ਦੋ ਵੈਰੀਆਂ ਦੇ ਵਿੱਚ ਘਿਰਿਆ ਹੋਇਆ ਤੇ ਇੱਕ ਕੁਰਾਹੀਏ ਗੁਰੂ ਨਾਨਕ ਦੇਵ ਜੀ ਤੇ ਦੂਜਾ ਸ਼ਰੀਕਣੀ ਦੇ ਚੱਕਰ ਦੇ ਵਿੱਚ। ਉਹ ਹਰੋ ਨੂੰ ਉਪਾਅ ਵਜੋਂ ਤਵੀਤ ਦਿੰਦਾ। ਅੱਗੇ ਕੁਐਸਚਨ ਨੰਬਰ ਅਠਾਈ ਹੈਗਾ, ਗੋਂਸ ਰੂਪ ਤੇ ਬਸੰਤ ਨੂੰ ਕੀ ਕਹਿੰਦਾ? ਜਦੋਂ ਰੂਪ ਤੇ ਬਸੰਤ ਨੂੰ, ਹਾਂਜੀ, ਕੁਐਸਚਨ ਨੰਬਰ ਹੈਗਾ ਅਠਾਈ, ਗੋਂਸ ਰੂਪ ਤੇ ਬਸੰਤ ਨੂੰ ਕੀ ਕਹਿੰਦਾ? ਜਦੋਂ ਰੂਪ ਤੇ ਬਸੰਤ ਗੋਂਸ ਨੂੰ ਦਮੜੀ ਚੜ੍ਹਾ ਕੇ ਮੱਥਾ ਟੇਕਦੇ ਹਨ, ਤਾਂ ਗੋਂਸ ਰੂਪ ਦੀਆਂ ਨੱਤੀਆਂ ਤੇ ਬਸੰਤ ਦੇ ਤਵੀਤ ਦੇਖ ਕੇ ਉਹਨਾਂ ਨੂੰ ਕਹਿੰਦਾ ਕਿ ਕੋਈ ਪੀਲੀ ਚੀਜ਼ ਚੜ੍ਹਾਓ ਤਾਂ ਭੈਰੋ ਦੇਵਤਾ ਖੁਸ਼ ਹੋਊਗਾ ਤੇ ਤੁਹਾਡੇ ਉੱਤੇ ਮਿਹਰ ਕਰੇਗਾ। ਉਹ ਉਹਨਾਂ ਨੂੰ ਮੁਸਲਮਾਨ ਬਣਨ ਲਈ ਵੀ ਕਹਿੰਦਾ। ਅੱਗੇ ਉਨੱਤੀ, ਮੇਲੇ ਵਿੱਚ ਆਏ ਚਰਪਟ, ਪੀਪਾ ਤੇ ਗੋਰਖ ਕੀ ਸੋਚਦੇ ਨੇ? ਹਾਂਜੀ, ਮੇਲੇ ਵਿੱਚ ਆਏ ਚਰਪਟ, ਪੀਪਾ ਤੇ ਗੋਰਖ ਸੋਚਦੇ ਨੇ ਕਿ ਪਹਿਲਾਂ ਉਹ ਗੁਰੂ ਜੀ ਨੂੰ ਕਰਾਮਾਤਾਂ ਨਾਲ ਹਰਾਉਣ ਦਾ ਯਤਨ ਕਰਨਗੇ, ਫਿਰ ਉਹ ਆਪਣੀ ਆਪਣੀ ਸ਼ਕਤੀ ਨਾਲ ਗੁਰੂ ਜੀ ਦਾ ਤਰਾਹ ਕੱਢ ਦੇਣਗੇ ਤੇ ਉਹ ਉਹਨਾਂ ਪ੍ਰਸ਼ਨਾਂ ਦਾ ਵੀ ਜ਼ਿਕਰ ਕਰਦੇ ਨੇ ਜਿਹੜੇ ਗੁਰੂ ਜੀ ਤੋਂ ਪੁੱਛਣਾ ਚਾਹੁੰਦੇ ਨੇ, ਤੇ ਉਹ ਕਹਿੰਦੇ ਨੇ ਕਿ ਉਹ ਸਾਡੇ ਪ੍ਰਸ਼ਨਾਂ ਦੇ ਉੱਤਰ ਨਹੀਂ ਦੇ ਸਕੇਗਾ। ਜੋਗੀ ਹਰੋ ਨੂੰ ਕੀ ਕਹਿੰਦਾ? ਹਾਂਜੀ, ਜਦੋਂ ਹਰੋ ਜੋਗੀਆਂ ਦੇ ਹਾਂ ਪੈਰੀਂ ਹੱਥ ਲਾ ਕੇ ਬੇਨਤੀ ਕਰਦੇ ਕਿ ਉਸਦੇ ਪੁੱਤਰ ਨੂੰ ਕੁਰਾਹੀਏ ਦੇ ਪੰਜੇ ਵਿੱਚੋਂ ਛੁਡਾ ਦੇਣ, ਤਾਂ ਇੱਕ ਜੋਗੀ ਹਰੋ ਨੂੰ ਕਹਿੰਦਾ ਕਿ ਮਾਈ ਉਦਾਸ ਨਾ ਹੋ, ਐਤਕੀ ਮੇਲੇ ਵਿੱਚ ਅਸੀਂ ਉਸਨੂੰ ਬਹੁਤ ਨਿੱਠ ਕਰਨਾ, ਤਦ ਸਾਰੇ ਆਪੇ ਉਸਦਾ ਸਾਥ ਛੱਡ ਦੇਣਗੇ। ਹਾਂਜੀ, ਅੱਗੇ ਇਕੱਤੀ, ਅਮਰ ਤੇ ਜੋਗੀਆਂ ਦੀ ਝੜਪ ਨੂੰ ਸਪਸ਼ਟ ਕਰਨਾ। ਅਮਰ ਜੋਗੀਆਂ ਨੂੰ ਕਹਿੰਦਾ ਕਿ ਕੁਰਾਹੀਏ ਗੁਰੂ ਨਾਨਕ ਨਹੀਂ, ਸ਼੍ਰੀ ਗੁਰੂ ਨਾਨਕ ਦੇਵ ਜੀ ਨਹੀਂ, ਸਗੋਂ ਉਹ ਆਪ ਨੇ। ਉਹਨਾਂ ਨੇ ਗੁਰੂ ਜੀ ਉਹਨਾਂ ਨੂੰ ਦਾਨ ਦੇਣ ਵਾਲੇ ਗ੍ਰਹਿਸਤ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ ਤੇ ਨਾ ਹੀ ਸੜਨਾ ਚਾਹੀਦਾ। ਇਸ ਤੇ ਜੋਗੀ ਤੇ ਸ਼ਰਧਾਲੂ ਗੁੱਸੇ ਵਿੱਚ ਅਮਰ ਨੂੰ ਮਾਰ ਭਜਾਉਂਦੇ ਨੇ। ਅੱਗੇ ਹੈਗਾ ਕੁਐਸਚਨ ਨੰਬਰ ਬੱਤੀ, ਅਲਾਉਦੀਨ ਜੋਗੀਆਂ ਨੂੰ ਕਿਹਨਾਂ ਦਲੀਲਾਂ ਨਾਲ ਸਮਝਾਉਂਦਾ? ਅਲਾਉਦੀਨ ਜੋਗੀਆਂ ਨੂੰ ਕਹਿੰਦਾ ਕਿ ਕੁਰਾਹੀਏ ਸ਼੍ਰੀ ਗੁਰੂ ਨਾਨਕ ਦੇਵ ਜੀ ਨਹੀਂ, ਸਗੋਂ ਉਹ ਆਪ ਨੇ। ਮਨ ਜੀਤੇ ਜਗ ਜੀਤ ਦਾ ਸਬਕ ਦੇਣ ਵਾਲਾ ਤੇ ਹਰ ਪਾਸੇ ਅੱਲਾ ਦਾ ਘਰ ਦੱਸਣ ਵਾਲਾ ਕੁਰਾਹੀਆ ਨਹੀਂ ਹੋ ਸਕਦਾ। ਅੱਗੇ ਤੇਤੀਵਾਂ ਕੁਐਸਚਨ, ਜਦੋਂ ਪੀਪਾ ਤੇ ਚਰਪਟ ਗੁਰੂ ਜੀ ਵੱਲ ਤੁਰ ਪੈਂਦੇ ਨੇ ਤਾਂ ਗੋਰਖ ਨੂੰ ਕੀ ਅਨੁਭਵ ਹੁੰਦਾ?
ਇਸ ਸਮੇਂ ਗੋਰਖ ਆਪਣੇ ਆਪ ਨੂੰ ਪਖ ਪਖੰਡੀ ਮਹਿਸੂਸ ਕਰਦਾ ਅਤੇ ਸੋਚਾਂ ਵਿੱਚ ਪੈ ਕੇ ਪੜਚੋਲ ਕਰਦਾ। ਇਸੇ ਸਮੇਂ ਹੀ ਬਾਹਰੋਂ ਇੱਕ ਆਵਾਜ਼ ਆਉਂਦੀ ਆ, ਕਿਆ ਭਵੀਏ ਸੱਚ ਸੁੱਚਾ ਹੋਏ, ਸਾਚ ਸ਼ਬਦ ਬਿਨ ਮੁਕਤ ਨਾ ਹੋਏ। ਗੋਰਖ ਇਹਨਾਂ ਤੁਕਾਂ ਦੇ ਭਾਵ ਸਮਝ ਕੇ ਇਹਨਾਂ ਬਾਰੇ ਵਿਚਾਰ ਕਰਦਾ ਹੈ। ਉਸ ਨੂੰ ਸੱਚ ਦਾ ਪ੍ਰਕਾਸ਼ ਹੁੰਦਾ ਅਤੇ ਉਹ ਸਮਝਦਾ ਕਿ ਉਹ ਗੁਰੂ ਜੀ ਦੇ ਨਾਲ ਟੱਕਰ ਨਹੀਂ ਲੈ ਸਕੇਗਾ। ਅੱਗੇ ਚੌਂਤੀਵਾਂ ਕੁਐਸਚਨ, ਤੀਜੇ ਐਕਟ ਦੀ ਪਹਿਲੀ ਝਾਕੀ ਦੇ ਆਰੰਭਿਕ ਦ੍ਰਿਸ਼। ਹਾਂਜੀ, ਇਸ ਦ੍ਰਿਸ਼ ਵਿੱਚ ਧਨ ਦੇਈ ਰਸੋਈ ਵਿੱਚ ਬੈਠੀ ਦੁੱਧ ਰਿੜਕ ਰਹੀ ਹੈ ਅਤੇ ਉਹ ਆਪ ਦਿਖਾਈ ਨਹੀਂ ਦਿੰਦੀ। ਸਾਹਮਣੇ ਬੂਹੇ ਲਾਗੇ ਇੱਕ ਤਖਤਪੋਸ਼ ਪਿਆ। ਮੰਦਰ ਵਿੱਚ ਆਵਾਜਾਈ ਖਤਮ ਹੋ ਗਈ। ਪੁਜਾਰੀ ਚੜ੍ਹਾਵਾ ਸਾਂਭ ਰਿਹਾ ਅਤੇ ਖੱਬੇ ਪਾਸਿਓਂ ਭਗਵਾਨ ਹਰੀ ਕਹੀ ਚੁੱਕੀ ਆਉਂਦਾ ਅਤੇ ਕਹੀ ਚੱਕ ਰੱਖ ਕੇ ਅੰਦਰ ਜਾਣ ਮਗਰੋਂ ਫਿਰ ਬਾਹਰ ਆਉਂਦਾ। ਕੁਐਸਚਨ ਨੰਬਰ ਪੈਂਤੀ, ਪਾਠ ਕਰਦੇ ਭਗਵਾਨ ਨੂੰ ਪੰਡਤ, ਸਰਕਾਰੀ ਬੰਦਾ ਅਤੇ ਸਾਧੂ ਕੀ ਕਹਿੰਦੇ ਨੇ? ਪਾਠ ਕਰਦੇ ਸਮੇਂ ਭਗਵਾਨ ਨੂੰ ਪੰਡਤ ਕਹਿੰਦਾ ਕਿ ਉਹ ਪੰਡਤਾਂ ਨੂੰ ਗਾਲਾਂ ਕੱਢ ਰਿਹਾ। ਸਰਕਾਰੀ ਬੰਦਾ ਭਗਵਾਨ ਉੱਤੇ ਰਾਜੇ ਦਾ ਵਿਰੋਧੀ ਹੋਣ ਤੇ ਮੁਸਲਮਾਨਾਂ ਨੂੰ ਬੁਰਾ ਭਲਾ ਕਹਿਣ ਦਾ ਦੋਸ਼ ਲਾਉਂਦਾ ਅਤੇ ਸਾਧੂ ਵੀ ਬਾਣੀ ਨੂੰ ਆਪਣੇ ਵਿਰੁੱਧ ਸਮਝਦਾ। ਕੁਐਸਚਨ ਨੰਬਰ ਛੱਤੀ, ਸਿਪਾਹੀ ਮੁਕੱਦਮ ਨੂੰ ਕੀ ਕਹਿੰਦਾ? ਸਿਪਾਹੀ ਮੁਕੱਦਮ ਕੋਲ ਸ਼ਿਕਾਇਤ ਕਰਦਾ ਕਿ ਭਗਵਾਨ ਮੁਸਲਮਾਨੀ ਧਰਮ ਦੇ ਵਿਰੁੱਧ ਬੋਲ ਰਿਹਾ, ਉਹ ਰਾਜੇ ਨੂੰ ਸ਼ੀਂਹ ਤੇ ਮੁਕੱਦਮ ਨੂੰ ਕੁੱਤੇ ਕਹਿ ਰਿਹਾ। ਕੁਐਸਚਨ ਨੰਬਰ ਸੈਂਤੀ, ਮੁਕੱਦਮ ਦੇ ਪੁੱਛਣ 'ਤੇ ਕਾਜ਼ੀ ਭਗਵਾਨ ਲਈ ਕੀ ਸਜ਼ਾ ਤਜਵੀਜ਼ ਕਰਦਾ? ਕਾਜ਼ੀ ਕਹਿੰਦਾ ਕਿ ਸ਼ਰ੍ਹਾ ਦੇ ਅਨੁਸਾਰ ਤਾਂ ਭਗਵਾਨ ਨੂੰ ਜਿਉਂਦੇ ਨੂੰ ਹੀ ਦਬਾ ਦੇਣਾ ਚਾਹੀਦਾ ਜਾਂ ਫਿਰ ਪੱਥਰਾਂ ਨਾਲ ਮਾਰ ਦੇਣਾ ਚਾਹੀਦਾ। ਕਾਜ਼ੀ ਇਹ ਵੀ ਕਹਿੰਦਾ ਕਿ ਜੇਕਰ ਇਹ ਆਪਣਾ ਗੁਨਾਹ ਮੰਨ ਕੇ ਅੱਗੋਂ ਲਈ ਗੁਨਾਹ ਕਰਨ ਤੋਂ ਤੌਬਾ ਕਰਕੇ ਮੁਸਲਮਾਨ ਬਣਨਾ ਕਬੂਲ ਕਰੇ ਤਾਂ ਇਸ ਨੂੰ ਰਹਿਮ ਮਿਲ ਸਕਦਾ। ਕੁਐਸਚਨ ਨੰਬਰ ਥਰਟੀ ਏਟ, ਜਦੋਂ ਕਾਜ਼ੀ ਭਗਵਾਨ ਲਈ ਸਜ਼ਾ ਤਜਵੀਜ਼ ਕਰਦਾ ਤਾਂ ਭਗਵਾਨ ਕੀ ਉੱਤਰ ਦਿੰਦਾ? ਇਸ ਸਮੇਂ ਭਗਵਾਨ ਬੜੀ ਦਲੇਰੀ ਨਾਲ ਕਹਿੰਦਾ ਕਿ ਬਾਣੀ ਪੜ੍ਹਨੀ ਬੰਦ ਨਹੀਂ ਕਰੇਗਾ, ਕਿਉਂਕਿ ਇਸ ਨਾਲ ਉਸਦੀ ਭਗਤੀ ਦਾ ਠੀਕ ਮਾਰਗ ਬਣਿਆ, ਠੀਕ ਠ ਮਾਰਗ ਮਿਲਿਆ, ਉਹਨੂੰ ਰਸਤਾ ਮਿਲਿਆ ਅਤੇ ਉਹ ਕਹਿੰਦਾ ਕਿ ਉਸ ਨੂੰ ਉਸਦੀ ਛੋਹ ਪ੍ਰਾਪਤ ਹੋਈ ਹੈ ਜੋ ਨਿਡਰ ਹੈ, ਜਿਹੜਾ ਸੱਚ ਕਹਿੰਦਿਆਂ ਬਾਬਰ ਤੋਂ ਨਾ ਡਰਿਆ, ਜਿਹੜਾ ਮੱਕੇ ਵੱਲ ਪੈਰ ਕਰਕੇ ਲੰਬਾ ਪੈ ਗਿਆ, ਜਿਹੜਾ ਵਲੀ ਕੰਧਾਰੀ ਤੋਂ ਨਾ ਡਰਿਆ ਅਤੇ ਸ਼ਰਾਪਾਂ ਤੋਂ ਨਾ ਡਰਿਆ। ਉਸਦੀ ਛੂਹ ਨਾਲ ਮੇਰੇ ਵਿੱਚ ਵੀ ਸੱਚ ਕਹਿਣ ਬਦਲੇ ਮਰ ਮਿਟਣ ਦੀ ਸ਼ਕਤੀ ਆ ਗਈ। ਅੱਗੇ ਕੁਐਸਚਨ ਨੰਬਰ ਉਨਤਾਲੀ, ਜਦੋਂ ਰੰਗਮੰਚ ਉੱਪਰ ਪ੍ਰਕਾਸ਼ ਦਿਖਾਈ ਦਿੰਦਾ ਤਾਂ ਮੁਕੱਦਮ ਸਾਰਿਆਂ ਨੂੰ ਕੀ ਕਹਿੰਦਾ? ਜਦੋਂ ਰੰਗਮੰਚ ਉੱਤੇ ਪ੍ਰਕਾਸ਼ ਦਿਖਾਈ ਦਿੰਦਾ ਤਾਂ ਮੁਕੱਦਮ ਸਾਰਿਆਂ ਨੂੰ ਕਹਿੰਦਾ ਕਿ ਸੱਚ ਦੀ ਆਵਾਜ਼ ਨੂੰ ਅੱਗੇ ਹੋ ਕੇ ਸਿਜਦਾ ਕਰਨ। ਉਹ ਕਹਿੰਦਾ ਕਿ ਇਸ ਆਵਾਜ਼ ਨਾਲ ਸਭ ਪਾੜਾ ਵੈਰ ਇਖਤਲਾਫ ਅਤੇ ਤਾਰੀਕੀ ਮਿਟ ਜਾਊਗੀ, ਪੰਜਾਬ ਵਿੱਚ ਰੌਸ਼ਨੀ ਹੋ ਜਾਊਗੀ ਪੰਜਾਬ ਵਿੱਚ। ਅਤੇ ਉਹ ਰੂਪ ਤੇ ਬਸੰਤ ਨੂੰ ਗਲ ਨਾਲ ਲਾ ਲੈਂਦਾ ਅਤੇ ਆਖ ਕਹਿੰਦਾ ਕਿ ਹੁਣ ਉਹਨਾਂ ਨੂੰ ਇਨਸਾਫ ਮਿਲੂਗਾ।
ਨਾਟਕ ਦੇ ਅੰਤ ਦੇ ਵਿੱਚ ਉਜਾਗਰ ਹੋਣ ਵਾਲੀ ਜੋਤ ਦਾ ਦ੍ਰਿਸ਼ ਕਿਹੋ ਜਿਹਾ? ਹਾਂਜੀ, ਇਹ ਨਾਟਕ ਦੇ ਅੰਤ ਦੇ ਵਿੱਚ ਮੁੜ ਨਾਟਕ ਦੇ ਆਰੰਭ ਵਾਲੀ ਜੋਤ ਉੱਠਦੀ ਹੈ, ਜੋ ਕਿ ਪਹਿਲਾਂ ਨਾਲੋਂ ਬਹੁਤ ਹੀ ਇਕਾਗਰ ਹੈ। ਬੁਰੀਆਂ ਸ਼ਕਤੀਆਂ ਕੂੜ, ਚਿੱਪੀ, ਗ੍ਰੰਥ ਤੇ ਤਲਵਾਰ ਹੰਭ ਕੇ ਪਿੱਛੇ ਹਟ ਜਾਂਦੀਆਂ ਨੇ। ਸਾਰੇ ਪ੍ਰਕਾਸ਼ ਹੋ ਜਾਂਦਾ ਤੇ ਸਾਰੇ ਸਿਰ ਝੁਕਾਉਂਦੇ ਨੇ। ਆਦਿ ਸੱਚ ਜੁਗਾਦਿ ਸੱਚ ਦੀ ਧੁਨੀ ਸਾਰੇ ਫੈਲ ਜਾਂਦੀ ਆ। ਕੁਐਸਚਨ ਹਾਂਜੀ, ਕੁਐਸਚਨ ਨੰਬਰ ਫੋਰਟੀ, ਨਾਟਕ ਦੇ ਅੰਤ ਦੇ ਵਿੱਚ ਉਜਾਗਰ ਹੋਣ ਵਾਲੀ ਜੋਤ ਦਾ ਦ੍ਰਿਸ਼ ਕਿਹੋ ਜਿਹਾ? ਜਾਂ ਜਿਨੁ ਸਚੁ ਪਲੈ ਹੋਇ ਨਾਟਕ ਦੇ ਅੰਤ ਦੇ ਵਿੱਚ ਕੀ ਵਾਪਰਦਾ? ਨਾਟਕ ਦੇ ਅੰਤ ਦੇ ਵਿੱਚ ਮੁੜ ਨਾਟਕ ਦੇ ਆਰੰਭ ਵਾਲੀ ਜੋਤ ਉੱਠਦੀ ਹੈ, ਜੋ ਕਿ ਪਹਿਲਾਂ ਨਾਲੋਂ ਬਹੁਤ ਹੀ ਇਕਾਗਰ ਹੈ। ਬੁਰੀਆਂ ਸ਼ਕਤੀਆਂ ਕੂੜ, ਚਿੱਪੀ, ਗ੍ਰੰਥ ਤੇ ਤਲਵਾਰ ਹੰਭ ਕੇ ਪਿੱਛੇ ਹਟ ਜਾਂਦੀਆਂ ਨੇ। ਸਾਰੇ ਪ੍ਰਕਾਸ਼ ਹੋ ਜਾਂਦਾ ਤੇ ਸਾਰੇ ਸਿਰ ਝੁਕਾਉਂਦੇ ਨੇ। ਆਦਿ ਸੱਚ ਜੁਗਾਦਿ ਸੱਚ ਦੀ ਧੁਨੀ ਸਾਰੇ ਫੈਲ ਜਾਂਦੀ ਆ। ਅੱਗੇ ਫੋਰਟੀ ਵਨ, ਜਿਨੁ ਸਚੁ ਪਲੈ ਹੋਇ ਨਾਟਕ ਦੇ ਅੰਤ ਦੇ ਵਿੱਚ ਧਨ ਦੇਈ ਦਾ ਕਾਰਜ ਦੱਸਣਾ। ਜੇ ਧਨ ਦੇਈ ਜਿਨੁ ਸਚੁ ਪਲੈ ਹੋਇ ਨਾਟਕ ਦੇ ਵਿੱਚ ਮਹੱਤਵਪੂਰਨ ਇਸਤਰੀ ਆ। ਇਸ ਰਾਹੀਂ ਨਾਟਕਕਾਰ ਇਹ ਦੱਸਦਾ ਕਿ ਕਿਸ ਤਰ੍ਹਾਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਗੁਰੂ ਜੀ ਸਮਕਾਲੀ ਲੋਕ ਗੁਰੂ ਜੀ ਦੀ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ ਸਮੇਂ ਦੀਆਂ ਬੁਰੀਆਂ ਸ਼ਕਤੀਆਂ ਨਾਲ ਟੱਕਰ ਲੈਣ ਲੱਗਦੇ ਨੇ। ਹਾਂਜੀ, ਜਿਨੁ ਸਚੁ ਪਲੈ ਹੋਇ ਨਾਟਕ ਦੇ ਪੰਜ ਮਰਦ ਤੇ ਦੋ ਇਸਤਰੀ ਪਾਤਰਾਂ ਨਾਂ ਦੱਸਣੇ ਨੇ। ਮਰਦ ਪਾਤਰ ਹੈਗੇ ਨੇ ਅਮਰ, ਭਗਵਾਨ, ਅਲਾਉਦੀਨ, ਮੁਕੱਦਮ ਕਾਜੀ ਤੇ ਇਸਤਰੀ ਪਾਤਰ ਨੇ ਧਨ ਦੇਈ ਤੇ ਹਰੋ। ਅੱਗੇ ਹੈਗਾ ਜਿਨੁ ਸਚੁ ਪਲੈ ਹੋਇ ਨਾਟਕ ਦਾ ਮੁੱਖ ਪਾਤਰ ਕੌਣ ਆ? ਤਾਂ ਅਮਰ ਹੈ, ਮੁੱਖ ਪਾਤਰ ਅਮਰ।